ਅਨਪੜ੍ਹ ਬੱਚੇ ਨੂੰ ਸਕੂਲ 'ਚ ਪਾ ਕੇ ਉਹਦੀ ਕਿਤਾਬ ਦਾ ਇੱਕ ਵਰਕਾ ਬਣ ਜਾਂਗੇ, ਜੇ ਕਿਸੇ ਮਰੀਜ਼ ਦੀ ਇੱਕ ਉਹਦੇ 10 ਗੋਲੀਆਂ ਦੇ ਪੱਤੇ 'ਚੋਂ ਇੱਕ ਗੋਲੀ ਆਪਣੇ ਹਿੱਸੇ ਦੀ ਹੋ ਜੇ, ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਸੋ ਮੈਂ ਉਮੀਦ ਕਰਦਾ ਨਵੇਂ ਜਿਹੜੇ ਮੁੰਡੇ ਕੁੜੀਆਂ ਅੱਜ ਤੋਂ ਜਾਣਗੇ ਕਿ ਤੁਸੀਂ ਇਸ ਭਾਵਨਾ ਨਾਲ ਸੇਵਾ ਕਰੋਗੇ ਕਿ ਯਾਦ ਕੀਤਾ ਜਾਵੇ ਕਿ ਹਾਂ ਯਾਰ, ਨਵੇਂ ਮੁੰਡੇ ਕੁੜੀਆਂ ਆਏ ਨੇ, ਪਤਾ ਨਹੀਂ ਕੀ ਕੀ ਭਗਵੰਤ ਮਾਨ ਨੇ ਪੁੜੀਆਂ ਘੋਲ ਕੇ ਪਾਈਆਂ ਉਹਨੂੰ ਵੀ ਤਾਂ ਕੰਮ ਹੀ ਕਰੀ ਜਾਂਦੇ ਆ ਬਸ। ਉਹ ਕਹਿੰਦੇ ਵੀ ਤਨਖਾਹਾਂ ਦੀ ਕਮੀ ਨਹੀਂ, ਤਨਖਾਹਾਂ ਦੀ ਕੋਈ ਕਮੀ ਨਹੀਂ, ਸਾਰੀ ਫੋਰਸ ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਪੰਜਾਬ ਪੁਲਿਸ ਕੋਲ ਨੇ। ਕੋਈ ਸ਼ਹੀਦ ਹੋ ਜੇ, ਰੱਬ ਨਾ ਕਰੇ, ਸਾਡਾ ਪੰਜਾਬ ਦਾ ਜਵਾਨ, 2 ਕਰੋੜ ਰੁਪਈਆ ਕੱਲੀ ਪੰਜਾਬ ਪੁਲਿਸ ਦਿੰਦੀ ਹੈ, ਦੇਸ਼ 'ਚ ਕਿਤੇ ਨਹੀਂ ਦਿੱਤਾ ਜਾਂਦਾ। 1 ਕਰੋੜ ਰੁਪਈਆ ਸਰਕਾਰ ਦਾ, 1 ਕਰੋੜ HDFC ਦਾ। ਹਰ ਕੋਈ ਨਹੀਂ, ਚਲੋ ਡਿਊਟੀ ਦੌਰਾਨ ਮੈਂ ਤਾਂ ਕਹਿੰਦਾ ਇਹੋ ਜਿਹੀ ਘਟਨਾਵਾਂ ਵਾਪਰਨ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਕਹਿਣ ਆਇਆ ਕਿ ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੁਹਾਡੇ ਅਫਸਰ ਬਹੁਤ ਚੰਗੇ ਨੇ, ਹਨਾ। ਕਈ ਵਾਰੀ ਕੀ ਹੁੰਦਾ ਨਾ, ਗਲਤੀ ਮੁਨਸ਼ੀ ਕਰਦਾ, ਸਸਪੈਂਡ SSP ਹੋ ਜਾਂਦਾ। ਕਿ ਕੀ ਕਰੀਏ, ਸਾਨੂੰ ਤਾਂ ਫਿਰ ਤਾਂ ਤੋਂ ਐਕਸ਼ਨ ਲੈਣਾ ਪੈਂਦਾ। ਇਸ ਕਰਕੇ ਨਾ ਟੀਮ ਬਣਾ ਕੇ ਰੱਖੋ ਸਾਰੀ, ਮੁਨਸ਼ੀ ਹੌਲਦਾਰ ਤੱਕ ਵੀ ਟੀਮ ਬਣਾ ਕੇ ਰੱਖੋ, ਹਨਾ। ਮੈਨੂੰ ਕੋਈ ਹਰਜ ਨਹੀਂ ਹੁੰਦਾ। ਮੈਨੂੰ ਕਹਿੰਦੇ ਫਲਾਨੇ ਪ੍ਰੋਟੋਕਾਲ 'ਚ, ਮੈਂ ਕਾਹਦਾ ਪ੍ਰੋਟੋਕਾਲ ਹੈ ਯਾਰ, ਇਹ ਕੀ ਹੁੰਦਾ ਪ੍ਰੋਟੋਕਾਲ? ਧਰਮਗੜ੍ਹ ਚੌਂਕੀ ਲੱਗਦੀ ਹੁੰਦੀ ਸਾਨੂੰ, ਸਾਨੂੰ ਪਤਾ ਨਾ ਕਿ ਹੌਲਦਾਰ ਤੇ ਮੁਨਸ਼ੀ ਦੀ ਦਿੱਕਤ ਕੀ ਸੀ। ਕਿਸੇ ਹੋਰ ਨੂੰ ਕਹਿ ਕੇ ਚਲੋ ਜੀ ਅੱਜ ਕੈਦੀ ਲੈ ਕੇ, ਕੈਦੀਆਂ ਕੋਲੇ ਗੱਡੀਆਂ ਨੇ, ਪੁਲਿਸ ਕੋਲ ਗੱਡੀ ਹੈ ਨਹੀਂ। ਜੇ ਕੈਦੀ ਲੈ ਕੇ ਜਾਣਾ ਤਾਂ ਗੱਡੀ ਮਿਲਦੀ ਹੈ, ਪਰ ਜਦੋਂ ਕੈਦੀ ਨੂੰ ਵਾਪਸ ਜੇਲ੍ਹ 'ਚ ਛੱਡਤਾ, ਉਸ ਤੋਂ ਬਾਅਦ ਤੁਹਾਨੂੰ ਜਾਣ ਨੂੰ ਗੱਡੀ ਮਿਲਦੀ ਹੈ? ਤੁਸੀਂ ਵਾਪਸ ਜਾਣਾ, ਤੁਸੀਂ ਹੱਥ ਦੇ ਕੇ ਜਾਣਾ ਟਰੱਕ ਨੂੰ ਕਿਸੇ ਨੂੰ। ਕੈਦੀ ਸਾਹਿਬ ਨੂੰ ਛੱਡਿਆ, ਕੈਦੀਆਂ ਨੂੰ ਸਾਹਿਬ ਹੈ। ਪਤਾ ਨਹੀਂ ਕਿੱਥੋਂ ਸਿਸਟਮ ਬਣਾਇਆ ਯਾਰ, ਇਹ ਬਦਲਾਂਗੇ ਇਹ ਸਾਰਾ ਕੁਝ। ਸੋ ਪੁਲਿਸ ਨੂੰ ਮਾਨ ਸਨਮਾਨ ਬਣਦਾ, ਮਾਨ ਸਨਮਾਨ ਮਿਲੂਗਾ। ਔਰ ਮੈਂ ਵੀ ਤੁਹਾਡੇ ਤੋਂ ਉਮੀਦ ਕਰਦਾ, ਜੋ ਡਰੱਗ ਦੇ ਮਾਮਲੇ ਜਾਂ ਲਾਅ ਐਂਡ ਆਰਡਰ ਦੇ ਮਾਮਲੇ 'ਚ ਤੁਸੀਂ ਹੁਣ ਜੇ ਧਾਰ ਲਈਏ ਨਾ ਆਪਾਂ ਵੀ ਆਹ ਕਰਨਾ ਹੀ ਕਰਨਾ, ਤਾਂ ਖਤਮ ਕਰਨਾ ਹੀ ਕਰਨਾ। ਇਸ ਗੱਲ ਦਾ ਮੈਂ ਤੁਹਾਡੇ ਤੋਂ ਉਮੀਦ ਕਰੂੰਗਾ ਕਿ ਆਪਾਂ ਨੇ ਇਹ ਕੰਮ ਖਤਮ ਕਰਨਾ। ਜਿੱਥੇ ਤੁਹਾਨੂੰ ਲੱਗਦਾ ਗਲਤ ਹੋ ਰਿਹਾ, ਆਪਦੇ ਅਫਸਰਾਂ ਨੂੰ ਦੱਸੋ, ਅਫਸਰਾਂ ਨੂੰ ਦੱਸੋ, ਅਫਸਰਾਂ ਨੂੰ ਕਿਹਾ ਹੋਇਆ ਮੈਨੂੰ ਦੱਸੋ। ਕੋਈ ਆਪਣਾ ਕਿਸੇ ਨਾਲ ਹਿੱਸਾ ਨਹੀਂ, ਨਾ ਮੇਰਾ ਕਿਸੇ ਡਰੱਗ ਨਾਲ ਹਿੱਸਾ ਹੈ, ਨਾ ਮੇਰਾ ਬੱਸਾਂ 'ਚ ਹਿੱਸਾ ਹੈ, ਨਾ ਮੇਰਾ ਢਾਬਿਆਂ 'ਚ ਹਿੱਸਾ ਹੈ, ਨਾ ਮੇਰਾ ਰੇਤਿਆਂ 'ਚ ਹਿੱਸਾ ਹੈ, ਨਾ ਮੇਰਾ ਠੇਕਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਤਾਂ ਪੰਜਾਬ ਦੇ 3.25 ਕਰੋੜ, 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ, ਹੋਰ ਕਿਤੇ ਹਿੱਸਾ ਨਹੀਂ ਮੇਰਾ। ਸੋ ਬੜੀ ਸੋਹਣੀਆਂ ਗੱਡੀਆਂ, ਤੁਸੀਂ ਯਕੀਨ ਕਰੋ SSF ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 11-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ 5 ਮਹੀਨਿਆਂ 'ਚ। ਜਿਹੜੇ ਪਿਛਲੇ ਸਾਲ ਦੇ ਅੰਕੜੇ ਕੱਢੋ ਤਾਂ ਪਿਛਲੇ ਸਾਲ 1 ਫਰਵਰੀ ਤੋਂ ਲੈ ਕੇ ਅਗਸਤ ਤੱਕ ਇੰਨੇ ਬੰਦੇ ਮਰੇ ਸੀ ਐਕਸੀਡੈਂਟਾਂ 'ਚ, ਤੇ ਐਤਕੀ ਵਾਲਾ ਕੱਢ ਲਓ, ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ SSF, ਤੇ ਹੁਣ ਕਿੰਨੇ ਘੱਟ ਬੰਦੇ ਮਰੇ। ਇਕੱਲੇ ਘੱਟ ਬੰਦੇ ਨਹੀਂ ਮਰੇ, 80 ਲੱਖ ਰੁਪਈਆ ਤੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ। ਸੋ ਇਹ ਇੱਕ ਨਵੀਂ, ਅੱਛਾ ਹੁਣ ਮੈਨੂੰ ਸਾਰੇ ਮੁਲਕ ਦੇ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਮੈਂ ਕਿਹਾ ਜੀ ਦੱਸ ਦਿਓ ਸਾਨੂੰ, ਦੇ ਦਾਂਗੇ ਟ੍ਰੇਨਿੰਗ, ਅਸੀਂ ਟ੍ਰੇਨਿੰਗ ਦੇਣ ਤਾਂ ਮਾਹਰ ਹਾਂ। ਮੈਂ ਕਿਹਾ ਪਰ ਪੈਸੇ ਲਵਾਂਗੇ ਅਸੀਂ। ਕਹਿੰਦੇ ਹਾਂਜੀ ਕੋਈ ਗੱਲ ਨਹੀਂ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ SSF ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਵਾਂਗੇ ਆਪਾਂ, ਕਿਉਂਕਿ ਇਹ ਆਪਣਾ ਇਨੀਸ਼ੀਏਟਿਵ ਤਾਂ ਆਪਣਾ, ਕਾਪੀਰਾਈਟ ਤਾਂ ਆਪਣਾ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਤਾਂ ਆਪਣੇ ਨੇ ਉਹ ਸਾਰੇ, ਠੀਕ ਹੈ ਨਾ। ਸੋ ਇਸ ਕਰਕੇ ਜਿੰਨੇ ਵੀ ਅਫਸਰ ਸਾਹਿਬਾਨ ਤਾਇਨਾਤ ਨੇ, ਚਾਹੇ ਉਹ SHO ਨੇ, ਚਾਹੇ ਉਹ ਇੰਸਪੈਕਟਰ ਨੇ, SP ਨੇ, DSP ਨੇ, SSP ਨੇ, ਮੈਂ ਸਾਰਿਆਂ ਦੀ ਰਿਸਪੈਕਟ ਕਰਦਾ। ਔਰ ਤੁਸੀਂ ਦੇਖਿਆ ਵੀ ਹੋਣਾ ਸ਼ਾਇਦ, ਔਰ ਮੈਂ ਕਹਿੰਦਾ ਵੀ ਹੁੰਨਾ ਹਰ ਵਕਤ, ਜਦੋਂ ਤੋਂ ਮੈਂ MP ਬਣਿਆ 14 ਤੋਂ, ਅੱਜ 24 ਹੋ ਗਈ, 10 ਸਾਲ ਹੋਏ ਆ, ਜਦੋਂ ਵੀ ਕਿਤੇ ਮੈਂ ਜਾਣਾ, ਮੈਂ ਕੋਈ ਵੀ ਪ੍ਰੋਟੋਕਾਲ 'ਚ ਜੇ ਕਿਸੇ ਕੋਈ ਮੁੰਡੇ ਚਾਹੇ ਟ੍ਰੈਫਿਕ ਦੇ ਨੇ, ਚਾਹੇ ਰੂਟ ਲੱਗਿਆ ਹੋਇਆ, ਸਲੂਟ ਮਾਰਦੇ ਨੇ, ਤਾਂ ਮੈਂ ਕੋਈ ਵੀ ਸਲੂਟ ਅਨਅਟੈਂਡਡ ਨਹੀਂ ਛੱਡਦਾ, ਮੈਂ ਵੀ ਵਾਪਸ ਸਲੂਟ ਮਾਰਦਾ, ਕਿਉਂਕਿ ਸਲੂਟ ਦਾ ਮਤਲਬ ਹੈ ਉਹਨਾਂ ਨੇ ਤੁਹਾਡੇ ਵੱਲ ਹੱਥ ਵਧਾਇਆ ਹੱਥ ਮਿਲਾਉਣ ਵਾਸਤੇ, ਤੇ ਜੇ ਤੁਸੀਂ ਹੱਥ ਵਧਾਓ ਕਿਸੇ ਵੱਲ ਹੱਥ ਵਧਾਉਣ ਮਿਲਾਉਣ ਵਾਸਤੇ, ਬੰਦਾ ਹੱਥ ਹੀ ਨਾ ਕੱਢੇ ਮੂਹਰੋਂ, ਫਿਰ ਤਾਂ ਬੇਇੱਜ਼ਤੀ ਹੋ ਗਈ ਨਾ। ਇਹ ਤੋਂ ਪਹਿਲਾਂ ਮੈਂ ਦੇਖਿਆ ਹੋਇਆ ਲੀਡਰਾਂ ਨੂੰ ਕਿ ਉਹ ਸਲੂਟ ਮਾਰ ਰਹੇ ਨੇ, ਆ ਨੀਵੀਂ ਪਾ ਕੇ ਲੰਘ ਜਾਂਦੇ। ਕੀ ਗੱਲ ਯਾਰ, ਸਲੂਟ ਦਾ ਜਵਾਬ ਕਿਉਂ ਨਹੀਂ ਦਿੰਦੇ ਤੁਸੀਂ? ਸੋ ਹਰ ਸਲੂਟ ਦਾ ਜਵਾਬ ਹੈ। ਔਰ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਦਿਨ ਰਾਤ ਦੀ ਡਿਊਟੀ ਹੈ, ਨਾ ਕੋਈ ਅੱਕਣਾ ਨਾ ਥੱਕਣਾ, ਉੱਤੋਂ ਗਾਲਾਂ ਅੱਡ ਨੇ, ਉਹ ਤਾਂ ਸੌਖੀਆਂ ਨੇ। ਸਾਰੇ ਪੁਲਿਸ ਕੀ ਕਰ ਰਹੀ ਹੈ, ਦੋ ਕੁੱਤੇ ਲੜ ਪਏ ਗਲੀ 'ਚ, ਉਹਦੀ ਵੀਡੀਓ ਆ ਗਈ CCTV ਦੀ, ਕਹਿੰਦੇ ਪੁਲਿਸ ਕੀ ਕਰ ਰਹੀ ਹੈ, ਦੱਸੋ। ਤੇ ਹੁਣ ਦੱਸੋ ਕਿੱਥੇ ਕਿੱਥੇ ਕੀ ਕਰੀਏ ਯਾਰ, ਹਰ ਗੱਲ ਆ ਜਾਂਦੀ ਹੈ ਇੱਥੇ ਵੀ ਪੁਲਿਸ ਕੀ ਕਰ ਰਹੀ ਹੈ। ਪਰ ਮੈਂ ਤੁਹਾਨੂੰ ਕਹਿਣਾ ਕਿ ਆਪਣੇ ਅਧਿਕਾਰਾਂ ਨੂੰ ਵਰਤੋ, ਪਰ ਲੋਕਾਂ ਤੇ ਨਾ ਵਰਤੋ। ਅਪਰਾਧੀ ਤੁਹਾਡੇ ਤੋਂ ਡਰਨੇ ਚਾਹੀਦੇ ਆ, ਐਂਟੀ ਸੋਸ਼ਲ ਐਲੀਮੈਂਟਸ ਤੁਹਾਡੇ ਤੋਂ ਡਰਨੇ ਚਾਹੀਦੇ ਆ, ਲੋਕ ਨਹੀਂ ਤੁਹਾਡੇ ਤੋਂ ਡਰਨੇ ਚਾਹੀਦੇ। ਲੋਕਾਂ ਨਾਲ ਦੋਸਤੀ ਹੋਣੀ ਚਾਹੀਦੀ ਹੈ। ਲੋਕਾਂ ਨੂੰ ਜਦੋਂ ਤੁਸੀਂ ਆ ਜਾਓ, ਤੁਹਾਡੀ ਗੱਡੀ ਆ ਜਾਏ, ਲੋਕਾਂ ਨੂੰ ਸੁੱਖ ਦਾ ਸਾਹ ਆਵੇ ਕਿ ਆ ਗਏ ਹੁਣ, ਹੁਣ ਸੇਫ ਆ। ਲੋਕਾਂ ਨੂੰ ਇਹ ਨਾ ਲੱਗੇ ਲੈ ਕਿੱਥੋਂ ਆ ਗਏ, ਇਹ ਵੀ ਆ ਗਏ ਹੁਣ ਤੋਂ। ਇਹ ਜਿਹੜਾ ਰਵੱਈਆ, ਇਹ ਆਪਾਂ ਨੂੰ ਬਦਲਣਾ ਪਊਗਾ। ਹੌਲੀ ਹੌਲੀ ਬਦਲ ਰਿਹਾ, ਨਵੇਂ ਮੁੰਡੇ, ਯੰਗ ਮੁੰਡੇ ਆ ਰਹੇ ਨੇ, ਪੜ੍ਹੇ ਲਿਖੇ ਮੁੰਡੇ ਆ ਰਹੇ ਨੇ, ਕੁੜੀਆਂ ਆ ਰਹੀਆਂ ਨੇ, ਤੇ ਬਦਲ ਜੂਗਾ, ਕੋਈ ਐਸੀ ਗੱਲ ਨਹੀਂ। ਦੁਨੀਆ 'ਚ ਕਿਹੜੀ ਚੀਜ਼ ਹੈ ਜਿਹੜੀ ਅਸੰਭਵ ਹੈ? ਔਰ ਅੱਜ ਦੇ AI ਦੇ ਜ਼ਮਾਨੇ 'ਚ ਸਭ ਤੋਂ ਪਹਿਲਾਂ ਤੁਹਾਨੂੰ ਪੁਲਿਸ ਨੂੰ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਲੈਸ ਕਰ ਰਹੇ ਹਾਂ, ਤੇ ਤੁਹਾਨੂੰ ਬਿਲਕੁਲ ਲੇਟੈਸਟ ਕੈਮਰੇ ਮਿਲਣਗੇ, ਕਿਉਂਕਿ ਦੇਖੋ, ਆਪਾਂ ਤਾਂ ਬੰਦੇ ਆ, ਇਨਸਾਨ ਆ, ਨੀਂਦ ਆ ਸਕਦੀ ਹੈ, ਮੀਂਹ ਜਾਂ ਧੁੰਦ 'ਚ ਆਪਾਂ ਇੱਧਰ ਉੱਧਰ ਵੀ ਹੋ ਸਕਦੇ ਹਾਂ, ਪਰ ਕੈਮਰੇ ਤਾਂ ਨਹੀਂ ਹੋ ਸਕਦੇ ਨਾ। ਸੋ ਕੈਮਰੇ, ਮੈਂ ਕੈਮਰੇ ਨੂੰ ਥਰਡ ਆਈ ਕਹਿੰਦਾ, ਪੁਲਿਸ ਦੀ ਥਰਡ ਆਈ, ਤੀਜੀ ਅੱਖ, ਉਹਨੂੰ ਦੇਖ ਕੇ ਬਹੁਤ ਕੁਝ ਅੱਜ ਕੱਲ੍ਹ ਕ੍ਰਾਈਮ ਜਿਹੜੇ ਨੇ ਉਹ ਲੁਕੇ ਨਹੀਂ ਰਹਿੰਦੇ। ਕੈਮਰਿਆਂ ਨੂੰ ਵੀ ਅਪਡੇਟ ਕਰਨਾ। ਕਿੰਨੇ ਕੈਮਰੇ DGP ਸਾਹਿਬ ਤੁਸੀਂ ਕਹਿੰਦੇ ਸੀਗੇ? 40 ਕਰੋੜ ਰੁਪਏ ਆਪਾਂ ਸੈਂਕਸ਼ਨ ਕੀਤਾ ਹੈ। ਤੇ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਬਾਰਡਰ ਦੀ ਹੈ, 3000 ਕੈਮਰਾ ਆਪਾਂ ਉੱਥੇ ਜਿਹੜੇ ਡਰੋਨ ਆ, ਚਿੱਟਾ ਚੁੱਟੇ ਵਾਲੇ, ਫਲਾਣੇ ਤੇ ਖੜੇ, 3000 ਕੈਮਰਾ ਲਾ ਰਹੇ ਹਾਂ ਜੀ, ਡਿਜੀਟਲ ਕੈਮਰੇ ਲਾ ਰਹੇ ਹਾਂ, ਜਿੱਥੋਂ ਕੋਈ ਵੀ ਪੁਲਿਸ ਦੀ ਅੱਖ ਤੋਂ ਬਚ ਨਹੀਂ ਸਕਦਾ। ਇੱਕ ਮੈਂ ਤੁਹਾਨੂੰ ਹੋਰ ਨਵੀਂ ਖੁਸ਼ਖਬਰੀ ਵੀ ਦੇਣ ਲੱਗਿਆ ਅੱਜ ਦੇ ਮੌਕੇ ਤੇ। ਮੈਂ ਜਦੋਂ ਪਤਾ ਕੀਤਾ ਤਾਂ ਮੈਨੂੰ ਹੈਰਾਨੀ ਹੋਈ, ਦੁੱਖ ਵੀ ਹੋਇਆ, ਪਰ ਮੈਨੂੰ ਫਿਰ ਬਾਅਦ ਚ ਮੈਂ ਸਬਰ ਵੀ ਕੀਤਾ। ਮੈਂ ਕਿਹਾ ਵੀ ਉਹਨਾਂ ਤੋਂ ਉਮੀਦ ਵੀ ਨਹੀਂ ਕੀਤੀ ਜਾ ਸਕਦੀ। ਫਿਰ ਪਿਛਲੇ 25 ਸਾਲ ਤੋਂ ਪੰਜਾਬ ਪੁਲਿਸ ਦੀ ਨਫਰੀ 80,000 ਹੈ। 25 ਸਾਲ ਤੋਂ, 2001, 2000 ਦੇ ਵਿੱਚ ਵੀ 80,000 ਸੀ, ਅੱਜ ਵੀ 80,000 ਹੈ। ਉੱਤੋਂ ਬਾਰਡਰ ਨਾਲ ਰਿਲੇਟਡ ਜ਼ਿੰਮੇਵਾਰੀਆਂ ਵੱਧ ਗਈਆਂ, ਉੱਧਰ ਜਾਣਾ ਪੈਂਦਾ। ਉੱਤੋਂ ਪਾਪੂਲੇਸ਼ਨ ਵੱਧ ਗਈ, ਇੱਧਰ ਜਾਣਾ ਪੈਂਦਾ। ਉੱਪਰੋਂ ਕ੍ਰਾਈਮ ਵੱਧ ਗਿਆ, ਟੈਕਨੋਲੋਜੀ ਵੱਧ ਗਈ, ਕ੍ਰਿਮੀਨਲਾਂ ਕੋਲੇ ਵੀ ਲੇਟੈਸਟ ਹਥਿਆਰ ਆ ਗਏ, ਉਹਨਾਂ ਦੇ ਪਿੱਛੇ ਜਾਣਾ ਪੈਂਦਾ ਹੈ। ਪਰ ਨਫਰੀ 80 ਜਾ ਰਹੀ ਹੈ। ਚਲੋ SSF ਨਾਲ ਸੜਕਾਂ ਵਾਲਾ ਕੰਮ ਥੋੜ੍ਹਾ ਜਿਹਾ, ਚਲੋ ਥੋੜ੍ਹਾ ਜਿਹਾ ਸਿਵਲ ਪੁਲਿਸ ਜਿਹੜੀ ਦੂਜੀ ਥਾਣੇ ਵਾਲੀ ਪੁਲਿਸ ਹੈ ਉਹ ਤੋਂ ਘਟ ਗਿਆ, ਪਰ ਥਾਣਿਆਂ 'ਚ ਵੀ ਪੁਲਿਸ ਹੈ ਨਹੀਂ ਹੁਣ। VIP ਡਿਊਟੀਆਂ ਤੇ ਲੱਗਿਆ ਕੋਈ ਨਹਿਰ 'ਚ ਲਾਸ਼ ਤੁਰੀ ਜਾਂਦੀ ਹੈ, ਉੱਥੇ ਲਾਸ਼ ਕੱਢਣ ਗਏ ਹੋਏ ਨੇ, ਹਨਾ, ਕੋਈ ਸੰਮਣ ਲੈ ਕੇ ਗਿਆ ਹੋਇਆ ਜੀ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਹੁਣ ਫਾਈਨ ਟਿਊਨ ਕਰ ਰਹੇ ਹਾਂ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਅਸਾਮੀਆਂ ਕ੍ਰੀਏਟ ਕਰ ਰਹੇ ਹਾਂ ਜੀ। ਸਾਡੀ ਫਾਈਨਾਂਸ ਡਿਪਾਰਟਮੈਂਟ ਨਾਲ ਸੈਕਟਰੀ ਹੋਮ ਬੈਠੇ ਨੇ, ਸਾਡੀ ਸਾਰਿਆਂ ਦੀ ਮੀਟਿੰਗ ਹੋ ਗਈ। 10,000 ਨਵੀਆਂ ਅਸਾਮੀਆਂ, ਯਾਨੀ ਕਿ ਹੁਣ ਤਾਂ ਜਿਹੜੀਆਂ ਨੌਕਰੀਆਂ ਦਿੰਦੇ ਆ ਨਾ, ਜਿਵੇਂ 2200 ਨੌਕਰੀ ਦਿੰਦੇ ਆ ਆਪਾਂ ਹਰ ਸਾਲ, ਉਹ ਤਾਂ ਉਹ ਨੇ ਨਾ ਜਿਹੜੇ ਰਿਟਾਇਰ ਹੋ ਜਾਂਦੇ ਨੇ। 1600 ਕਾਂਸਟੇਬਲ ਹੈ, ਬਾਕੀ ਸਬ ਇੰਸਪੈਕਟਰ, ਇੰਸਪੈਕਟਰ ਨੇ, ਬਟ 10,000 ਨਵੇਂ ਆਉਣਗੇ, ਨਵੇਂ ਆਉਣਗੇ ਤਾਂ ਕਿ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ। ਔਰ ਮੈਂ ਕੋਈ ਵੀ ਫਾਈਲ ਕਦੇ ਵੀ ਮੈਂ ਪੈਂਡਿੰਗ ਨਹੀਂ ਰੱਖਦਾ ਕਿਸੇ ਦੀ ਤਰੱਕੀ ਦੀ, ਬਲਕਿ ਕਈਆਂ ਨੂੰ ਤਾਂ ਐਡਵਾਂਸ ਤਰੱਕੀ ਦਿੱਤੀ ਹੈ ਕਿ ਚੱਲ ਪਰਸੋਂ ਨੂੰ ਵੀ ਤਾਂ ਹੋਣਾ ਹੀ ਹੈ ਪਦੋਨੱਤੀ, ਚਲ ਅੱਜ ਹੀ ਕਰ ਦਿੰਦੇ ਆ, ਫਿਰ ਕੀ ਫਰਕ ਪੈਂਦਾ। ਪਹਿਲਾਂ ਉਹ 10-10 ਸਾਲਾਂ ਦੀਆਂ ਫਾਈਲਾਂ ਪਈਆਂ ਸੀ ਜੀ, ਕਾਰਨ ਸਾਈਨ ਨਹੀਂ ਹੋ ਰਹੇ ਜੀ। ਆ ਮੁੰਡੇ 35 ਮੁੰਡੇ ਡੀਐਸਪੀ ਬਣਾਏ ਆ, ਮੈਨੂੰ ਮਿਲ ਕੇ ਗਏ ਸੀ, ਇੰਸਪੈਕਟਰ ਤੋਂ ਡੀਐਸਪੀ ਬਣਾਏ ਆ, ਸ਼ਾਇਦ ਤੁਹਾਡੇ ਚੋਂ ਵੀ ਉਹਨਾਂ ਚੋਂ ਕੋਈ ਹੋਊਗਾ, ਹਨਾ। ਤੇ ਕਹਿੰਦੇ ਜੀ ਅਸੀਂ ਤਾਂ ਸੋਚਿਆ ਹੀ ਨਹੀਂ ਸੀ ਕਦੇ ਐਂ ਹੋ ਜਾਊਗਾ ਕੰਮ ਇਹ। ਕਿੰਨੇ ਚਿਰ ਦੀਆਂ ਉਹਨਾਂ ਦੀਆਂ ਬਣਦੀਆਂ ਤਰੱਕੀ ਰੋਕੀ ਬੈਠੇ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਸਾਈਨ ਨਹੀਂ ਹੋ ਰਹੇ ਜੀ। ਉਹ ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਨੇ? ਸੁੱਤੇ ਪਏ ਨੇ ਜੀ।